Waheguru Ji Ka Khalsa, Waheguru Ji Ki Fateh। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਾਡਾ ਸਰੀਰ ਪੰਜ ਤੱਤਾਂ ਦਾ ਬਣਿਆ ਹੈ: ਧਰਤੀ, ਆਕਾਸ਼, ਹਵਾ, ਪਾਣੀ ਅਤੇ ਅਗਨੀ। ਬਾਣੀ ਅੰਦਰ ਇੰਨੀ ਤਾਕਤ ਹੈ ਕਿ ਇਹ ਪੰਜਾਂ ਤੱਤਾਂ ਨੂੰ ਵੀ ਬਦਲਣ ਦੀ ਤਾਕਤ ਰੱਖਦੀ ਹੈ। ਤੁਸੀਂ ਕਦੇ ਨੋਟ ਕਰੋ, ਤੁਹਾਡੇ ਪਰਿਵਾਰ ਵਿੱਚੋਂ ਕਿਸੇ ਸਰੀਰ ਦਾ ਸੁਭਾਅ ਬੜਾ ਗਰਮ ਹੁੰਦਾ ਹੈ। ਕਿਸੇ ਦੇ ਤਿੰਨ ਪੁੱਤਰ ਹੋਣ, ਕਈ ਵਾਰ ਇੱਕ ਦਾ ਸੁਭਾਅ ਗਰਮ ਹੋਵੇਗਾ। ਕਈ ਬੀਬੀਆਂ ਦੇ ਘਰ ਵਾਲੇ ਦਾ ਸੁਭਾਅ ਗਰਮ ਹੁੰਦਾ ਹੈ। ਕਈ ਕਹਿ ਦਿੰਦੇ ਹਨ, ਸਾਡੀ ਨੂੰਹ ਬੜੀ ਤੇਜ਼ ਹੈ। ਇਸ ਦਾ ਕਾਰਨ ਹੁੰਦਾ ਹੈ ਕਿ ਜਿਹੜੇ ਬੰਦੇ ਦਾ ਸੁਭਾਅ ਗਰਮ ਹੋਵੇ, ਉਸ ਦੇ ਅੰਦਰ ਅਗਨੀ ਤੱਤ ਜ਼ਿਆਦਾ ਹੁੰਦਾ ਹੈ। ਮਹਾਂਪੁਰਸ਼ ਬਚਨ ਕਰਦੇ ਸਨ, ਸ਼ੇਰ ਕਿੰਨਾ ਖੁੰਖਾਰ ਹੁੰਦਾ ਹੈ, ਭਬਕ ਕੇ ਪੈਂਦਾ ਹੈ, ਕਿਉਂਕਿ ਸ਼ੇਰ ਅੰਦਰ ਅਗਨੀ ਤੱਤ ਜ਼ਿਆਦਾ ਹੈ, ਜਦਕਿ ਬੱਕਰੀ ਬਹੁਤ ਨਰਮ ਸੁਭਾਅ ਦੀ ਹੁੰਦੀ ਹੈ, ਕਿਉਂਕਿ ਉਸ ਦੇ ਅੰਦਰ ਧਰਤੀ ਅਤੇ ਮਿੱਟੀ ਦਾ ਤੱਤ ਜ਼ਿਆਦਾ ਹੈ। ਇਸ ਲਈ ਉਸ ਅੰਦਰ ਠੰਡ ਹੈ, ਸਹਿਜ ਹੈ। ਹਰੇਕ ਇਨਸਾਨ ਦੀ ਜ਼ਿੰਦਗੀ ਵਿੱਚ ਉਸ ਦਾ ਸੁਭਾਅ ਸਿੱਧੇ ਤੌਰ ਤੇ ਪੰਜ ਤੱਤਾਂ ਤੇ ਨਿਰਭਰ ਕਰਦਾ ਹੈ। ਬਾਣੀ ਅੰਦਰ ਇੰਨੀ ਤਾਕਤ ਹੈ ਕਿ ਇਹ ਤੱਤਾਂ ਨੂੰ ਬਦਲਾ ਵੀ ਸਕਦੀ ਹੈ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ ਕਿ ਬੱਚਾ ਜਨਮ ਲਵੇ, ਚਾਹੇ ਉਸ ਦੀ ਦਾਦੀ ਜਾਂ ਦਾਦਾ ਜਾਂ ਮਾਤਾ ਪਿਤਾ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ, ਬੱਚਾ ਭਾਵੇਂ ਸੁੱਤਾ ਹੀ ਹੋਵੇ, ਖੇਡਦਾ ਹੋਵੇ, ਦੁੱਧ ਪੀਂਦਾ ਹੋਵੇ, ਰੋਜ਼ ਇੱਕ ਸੁਖਮਨੀ ਸਾਹਿਬ ਦਾ ਪਾਠ ਇੱਕ ਸਾਲ ਬੱਚੇ ਨੂੰ ਬੋਲ ਕੇ ਸਰਵਣ ਕਰਾਵੇ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇੰਨੀ ਤਾਕਤ ਹੈ ਕਿ ਉਹ ਬੱਚਾ ਕਦੇ ਮਨਮੁਖ ਨਹੀਂ ਨਿਕਲੇਗਾ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਮੜੀ ਮਸਾਨ ਤੋਂ ਪ੍ਰਾਪਤ ਹੋਏ ਸ਼ੈਤਾਨੀ ਰੂਹ ਬੱਚੇ ਨੂੰ ਮਹਾਂਪੁਰਸ਼ਾਂ ਨੇ ਕਿਸ ਤਰ੍ਹਾਂ ਸਿੱਧੇ ਰਸਤੇ ਪਾਇਆ, ਕਿਸ ਤਰ੍ਹਾਂ ਬਦਲਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਹਾਂਪੁਰਸ਼ ਹੋਏ ਹਨ ਸੰਤ ਵੈਸਾਖਾ ਸਿੰਘ ਜੀ। ਇੱਕ ਵਾਰ ਕਥਾ ਕਰ ਰਹੇ ਸਨ, ਬੜੀ ਸੰਗਤ ਜੁੜੀ ਸੀ। ਇੱਕ ਬੱਚਾ ਬੜੀਆਂ ਹੀ ਸ਼ਰਾਰਤਾਂ ਕਰਕੇ ਸੰਗਤ ਵਿੱਚ ਸਭ ਦੀ ਲਿਵ ਨੂੰ ਤੋੜ ਰਿਹਾ ਸੀ। ਕਦੇ ਸਟੇਜ ਤੇ ਚੜ੍ਹ ਜਾਂਦਾ ਸੀ, ਕਦੇ ਸੰਗਤ ਵਿੱਚ ਕਿਸੇ ਨਾਲ ਸ਼ਰਾਰਤ ਕਰਦਾ ਸੀ, ਕਦੇ ਕਿਸੇ ਨਾਲ, ਕਦੇ ਕਿਸੇ ਨੂੰ ਚੁੰਡੀ ਵੱਢਦਾ ਸੀ, ਕਦੇ ਸਿਰ ਤੋਂ ਕੱਪੜਾ ਖਿੱਚ ਦਿੰਦਾ ਸੀ। ਮਹਾਂਪੁਰਸ਼ਾਂ ਦਾ ਧਿਆਨ ਵੀ ਇਸ ਵੱਲ ਗਿਆ। ਹੁਣ ਜਦੋਂ ਉਹ ਸਟੇਜ ਤੇ ਚੜ੍ਹਿਆ ਤਾਂ ਮਹਾਂਪੁਰਸ਼ਾਂ ਨੇ ਉਸ ਦੀ ਬਾਂਹ ਫੜ ਲਈ ਅਤੇ ਵਿਚਾਲੇ ਰੋਕ ਕੇ ਕਹਿਣ ਲੱਗੇ, ਇਸ ਬੱਚੇ ਦੀ ਮਾਂ ਕਿਹੜੀ ਹੈ, ਉੱਠ ਕੇ ਖੜ੍ਹੀ ਹੋਵੇ। ਬੱਚੇ ਦੀ ਮਾਂ ਉੱਠ ਕੇ ਮਹਾਂਪੁਰਸ਼ਾਂ ਕੋਲ ਗਈ।
ਮਹਾਂਪੁਰਸ਼ ਉਸ ਮਾਤਾ ਨੂੰ ਪੁੱਛਣ ਲੱਗੇ, ਜੇ ਦਰਖਤ ਨੂੰ ਕੌੜਾ ਫਲ ਲੱਗ ਜਾਵੇ ਤਾਂ ਕਸੂਰ ਦਰਖਤ ਦਾ ਹੈ ਕਿ ਫਲ ਦਾ? ਮਾਤਾ ਕਹਿਣ ਲੱਗੀ, ਜੀ ਦਰਖਤ ਦਾ। ਮਹਾਂਪੁਰਸ਼ ਕਹਿਣ ਲੱਗੇ, ਜੇ ਤੇਰੇ ਘਰ ਵਿੱਚ ਇਹ ਨਲਾਇਕ ਪੁੱਤਰ ਪੈਦਾ ਹੋਇਆ ਹੈ ਤਾਂ ਇਹ ਤੇਰਾ ਕਸੂਰ ਹੈ। ਮਾਤਾ ਕਹਿਣ ਲੱਗੀ, ਮੈਂ ਤਾਂ ਆਪ ਇਸ ਬੱਚੇ ਤੋਂ ਦੁਖੀ ਹਾਂ। ਮੇਰੇ ਤਾਂ ਦਿਲ ਵਿੱਚੋਂ ਇੱਥੋਂ ਤੱਕ ਨਿਕਲਦਾ ਹੈ ਕਿ ਇਹੋ ਜਿਹੀ ਔਲਾਦ ਹੋਣ ਨਾਲੋਂ ਤਾਂ ਚੰਗਾ ਸੀ ਮੇਰੇ ਘਰ ਔਲਾਦ ਹੀ ਨਾ ਹੁੰਦੀ। ਬਾਬਾ ਜੀ ਅੰਤਰ ਧਿਆਨ ਹੋ ਗਏ। ਕੁਝ ਚਿਰ ਬਾਅਦ ਕਹਿਣ ਲੱਗੇ, ਸੱਚ ਦੱਸ, ਇਸ ਬੱਚੇ ਦੇ ਜੰਮਣ ਤੋਂ ਪਹਿਲਾਂ ਤੂੰ ਕੀ ਕਰਦੀ ਰਹੀ ਹੈ? ਤਾਂ ਉਸ ਬੀਬੀ ਨੇ ਕਿਹਾ, ਮੇਰੇ ਘਰ ਔਲਾਦ ਨਹੀਂ ਸੀ। ਮੈਨੂੰ ਕਿਸੇ ਨੇ ਆਖਿਆ ਮੜੀਆਂ ਵਿੱਚ ਜਾ ਕੇ ਅੱਧੀ ਰਾਤ ਦੀਵਾ ਜਗਾਇਆ ਕਰ, ਤੇਰੇ ਘਰ ਔਲਾਦ ਹੋ ਜਾਵੇਗੀ। ਇਹ ਸੁਣ ਮਹਾਂਪੁਰਸ਼ ਕਹਿਣ ਲੱਗੇ, ਮੜੀਆਂ ਮਸਾਣਾਂ ਵਿੱਚ ਭੂਤ ਵਸਦੇ ਹਨ ਅਤੇ ਉਹਨਾਂ ਨੇ ਤਾਂ ਫਿਰ ਆਪਣੇ ਵਰਗੀ ਹੀ ਔਲਾਦ ਦੇਣੀ ਸੀ। ਜੇ ਗੁਰੂ ਨਾਨਕ ਦੇ ਘਰ ਵਿੱਚੋਂ ਜਾ ਕੇ ਔਲਾਦ ਮੰਗਦੀ ਤਾਂ ਦੇਵਤਿਆਂ ਦੀ ਸਭਾ ਵਿੱਚੋਂ ਦਾਤ ਝੋਲੀ ਵਿੱਚ ਪੈਂਦੀ ਹੈ। ਤੂੰ ਆਪਣੇ ਗੁਰੂ ਨੂੰ ਛੱਡ ਕੇ ਦੂਸਰੇ ਪਾਸਿਆਂ ਵੱਲ ਗਈ ਹੈ, ਫਿਰ ਐਸੀ ਹੀ ਔਲਾਦ ਮਿਲਣੀ ਸੀ। ਮਹਾਂਪੁਰਸ਼ਾਂ ਦੇ ਬਚਨ ਸੁਣ ਕੇ ਉਸ ਬੱਚੇ ਦੀ ਮਾਤਾ ਰੋ ਪਈ ਅਤੇ ਕਹਿਣ ਲੱਗੀ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ ਜੋ ਮੈਂ ਪੁੱਤਰ ਦੇ ਮੋਹ ਵਿੱਚ ਗੁਰੂ ਨੂੰ ਛੱਡ ਕੇ ਮੜੀਆਂ ਮਸਾਣਾਂ ਪੂਜੀਆਂ। ਹੁਣ ਕੋਈ ਰਸਤਾ ਦੱਸੋ। ਤਾਂ ਮਹਾਂਪੁਰਸ਼ ਕਹਿਣ ਲੱਗੇ, ਇੱਕ ਪਾਠ ਸੁਖਮਨੀ ਸਾਹਿਬ ਦਾ ਇਸ ਬੱਚੇ ਨੂੰ ਝੋਲੀ ਵਿੱਚ ਲੈ ਕੇ ਸੁਣਾਇਆ ਕਰ ਅਤੇ ਨਾਲ ਅੰਮ੍ਰਿਤ ਪਿਲਾਇਆ ਕਰ। ਗੁਰੂ ਦੀ ਕਿਰਪਾ ਨਾਲ, ਸੁਖਮਨੀ ਸਾਹਿਬ ਦੀ ਬਾਣੀ ਦੀ ਬਰਕਤ ਨਾਲ ਇਸ ਬੱਚੇ ਦੀ ਮੱਤ ਬਦਲ ਜਾਵੇਗੀ। ਇਸ ਦੇ ਦੈਂਤਾਂ ਵਾਲੇ ਕਰਮ ਬਦਲ ਕੇ ਦੇਵਤਿਆਂ ਵਾਲੇ ਬਣ ਜਾਣਗੇ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਅਸੀਂ ਵੀ ਕਈ ਵਾਰੀ ਗੁਰੂ ਦੇ ਦਰ ਤੋਂ ਦਾਤ ਲੇਟ ਹੋ ਜਾਵੇ ਤਾਂ ਝੱਟ ਹੀ ਤਵੀਤਾਂ ਵਾਲਿਆਂ ਦਾ ਕੁੰਡਾ ਖੜਕਾ ਲੈਂਦੇ ਹਾਂ। ਆਪਣੇ ਗੁਰੂ ਤੇ ਭਰੋਸਾ ਰੱਖੀਏ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪ੍ਰਵਾਹ ਚਲਾ ਕੇ ਗੁਰੂ ਨਾਨਕ ਦੇਵ ਜੀ ਦੇ ਦਰ ਤੋਂ ਦਾਤ ਮੰਗੋ ਤਾਂ ਨਿਰੰਕਾਰ ਕੋਈ ਗੁਰਮੁਖ ਰੂਹ ਹੀ ਭੇਜਦਾ ਹੈ। ਜੇ ਕਿਸੇ ਬੀਬੀ ਦਾ ਪਤੀ ਜਾਂ ਘਰ ਵਿੱਚ ਕਿਸੇ ਦਾ ਮੈਂਬਰ ਦਾ ਸੁਭਾਅ ਗਰਮ ਹੋਵੇ ਤਾਂ ਹਰ ਰੋਜ਼ ਕਟੋਰੀ ਵਿੱਚ ਜਲ ਰੱਖ ਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਉਹ ਜਲ ਉਸ ਸਰੀਰ ਨੂੰ ਪਿਲਾਈ ਜਾਵੋ ਜਿਸ ਦਾ ਸੁਭਾਅ ਗਰਮ ਹੈ, ਜ਼ਰੂਰ ਉਸ ਦੇ ਸੁਭਾਅ ਵਿੱਚ ਤਬਦੀਲੀ ਆਵੇਗੀ। ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਤਾਕਤ ਹੈ ਕਿ ਇਹ ਤੱਤਾਂ ਨੂੰ ਬਦਲਾਉਂਦੀ ਹੈ। ਜੇ ਕੋਈ ਤੁਹਾਨੂੰ ਤੰਗ ਕਰਦਾ ਹੈ, ਦੁਖੀ ਕਰਦਾ ਹੈ, ਉਸ ਦਾ ਬੁਰਾ ਨਾ ਕਰੋ। ਬਾਣੀ ਦਾ ਨੇਮ ਵਧਾਓ। ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਉਸ ਦੇ ਮਨ ਦੇ ਖਿਆਲ ਬਦਲਾਉਣ ਦੀ। ਜਿਸ ਕੋਲੋਂ ਤੁਸੀਂ ਉਸ ਦੀ ਅਸੁਰ ਬਿਰਤੀ ਦੇ ਖਿਆਲਾਂ ਕਰਕੇ ਤੰਗ ਹੋ, ਬਾਣੀ ਉਸ ਦਾ ਮਨ ਤੁਹਾਡੇ ਲਈ ਬਦਲਾਈ ਜਾਵੇਗੀ। ਬਾਣੀ ਅੰਦਰ ਵੀ ਫਰਮਾਨ ਹੈ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।